ਹਾਂਜੀ ਦਰਸ਼ਕ ਵੀਰੋ, ਸਤਿ ਸ੍ਰੀ ਅਕਾਲ। ਤੇ ਮੈਂ Lakhwinder singh sandhu ਤੇ ਤੁਸੀਂ ਤਸਵੀਰਾਂ ਵੇਖ ਰਹੇ ਹੋ, ਸੁਵਿਧਾ ਸੈਂਟਰ ਹੈਗਾ ਜੀ ਭੰਗੇ ਵਾਲਾ। ਤੇ ਕਾਫੀ ਦਿਨਾਂ ਤੋਂ ਜਿਹੜੀ ਇੱਥੇ ਨੈਟ ਦੀ ਪ੍ਰੋਬਲਮ ਆ ਰਹੀ ਆ, ਤੇ ਨੈਟ ਦੀ ਪ੍ਰੋਬਲਮ ਆਉਣ ਕਰਕੇ ਜਿਹੜੀ ਜਨਤਾ ਉਹ ਖੱਜਲ ਖੁਆਰ ਹੋ ਰਹੀ ਹੈ ਰੋਜ਼। ਨੈਟ ਨਾ ਚੱਲਣ ਦਾ ਸਾਰਾ ਕਾਰਨ ਆ, ਮੰਨ ਲਓ ਵੇਖੋ ਜਨਤਾ ਸਵੇਰ ਤੋਂ ਆ ਕੇ ਬੈਠੀ ਹੋਈ ਆ, ਤੇ ਜਿਹੜੇ ਸਾਡੇ ਅਫਸਰ ਸਾਹਿਬਾਨ ਆ ਉਹ ਵੀ ਵਿਚਾਰੇ ਰੋਡ ਡਿਊਟੀ ਤੇ ਰੋਜ਼ ਆ ਜਾਂਦੇ ਆ ਕਿ ਉਹਨਾਂ ਦੇ ਵੱਸ ਦਾ ਰੋਗ ਨਹੀਂਗਾ। ਜੇ ਨੈਟ ਚੱਲੂਗਾ ਤਾਂ ਉਹ ਕੰਮ ਕਰਨਗੇ, ਉਹਨਾਂ ਦੀ ਵੀ ਖੱਜਲ ਖੁਆਰੀ ਨਾਲ। ਤੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਸੁਵਿਧਾ ਸੈਂਟਰ ਭੰਗੇ ਵਾਲਾ ਜਿਹੜੀ ਨੈਟ ਦੀ ਪ੍ਰੋਬਲਮ ਆ ਰਹੀ ਆ, ਉਹਨੂੰ ਰੈਗੂਲਰ ਕਰਨ ਦੀ ਨਾ ਕੋਸ਼ਿਸ਼ ਕੀਤੀ ਜਾਵੇ ਕਿ ਜਨਤਾ ਖੱਜਲ ਖੁਆਰ ਹੁੰਦੀ ਆ, ਕੰਮਾਂ ਕਾਰਾਂ ਦਾ ਟਾਈਮ ਉੱਤੋਂ, ਤੇ 100 ਤਰ੍ਹਾਂ ਦੇ ਕੰਮ ਜਿਹੜੇ ਜੁੜੇ ਹੋਏ ਨੇ ਨਾਲ ਇਸ ਸੈਂਟਰ ਦੇ। ਤੇ ਮਾਨਯੋਗ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀ ਨੈਟ ਦੀ ਪ੍ਰੋਬਲਮ ਆ ਰਹੀ ਆ, ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਕਿ 1076 ਨੰਬਰ ਤੇ ਕਾਲ ਕਰੋ ਕਿ ਘਰਾਂ ਦੇ ਵਿੱਚ ਆ ਕੇ ਤੁਹਾਡੇ ਕੰਮ ਹੋਣਗੇ। ਉਹਦੇ ਉਲਟ ਕੀ ਹੋ ਰਿਹਾ ਕਿ ਜਿਹੜਾ ਸੁਵਿਧਾ ਸੈਂਟਰ ਦੇ ਵਿੱਚ ਵੀ ਆ ਰਹੇ ਆ, ਉੱਥੇ ਵੀ ਇਹ ਕੰਮ ਨਹੀਂ ਹੋ ਰਹੇ ਕਿ ਪ੍ਰੋਬਲਮ ਆ ਰਹੀ ਨੈਟ ਦੀ। ਤੇ ਮਾਨਯੋਗ ਪ੍ਰਸ਼ਾਸਨ ਤੋਂ ਉਮੀਦ ਕਰਦੇ ਹਾਂ ਕਿ ਸਾਡੀ ਇਸ ਬੇਨਤੀ ਤੇ ਗੌਰ ਕੀਤੀ ਜਾਵੇ। ਧੰਨਵਾਦ, ਮਿਹਰਬਾਨੀ ਤੁਹਾਡੀ ਹੋਵੇਗੀ।